ਰੀਸੈਂਟ ਡੇਜ਼ ਦੇ ਵਿੱਚ ਨਾ 10ਵੀਂ ਦਾ, ਪਤਾ ਨਹੀਂ ਪਲੱਸ 2 ਦਾ ਮਤਲਬ ਰਿਜ਼ਲਟ ਆਇਆ ਅਤੇ ਮੈਂ ਇੱਕ ਖਬਰ ਪੜ੍ਹੀ ਕਿ ਇੱਕ ਸਟੂਡੈਂਟ ਨੇ ਨਾ ਖੁਦਕੁਸ਼ੀ ਕਰ ਲਈ। ਤਾਂ ਮੈਨੂੰ ਬਹੁਤ ਦੁੱਖ ਹੋਇਆ ਇਹ ਚੀਜ਼ ਸੁਣ ਕੇ, ਹੈ ਨਾ, ਇਹ ਖਬਰ ਪੜ੍ਹ ਕੇ ਮੈਨੂੰ ਬਹੁਤ ਦੁੱਖ ਹੋਇਆ ਕਿ ਸਕੂਲ ਸਾਨੂੰ science, math, English, literature, Punjabi ਜੋ ਵੀ ਹੈ ਨਾ, ਉਹ ਸਭ ਕੁਛ ਤਾਂ ਸਿਖਾ ਰਿਹਾ, ਪਰ ਸਾਨੂੰ ਰਿਜੈਕਸ਼ਨ ਹੈ ਨਾ, ਫੇਲੀਅਰਸ, ਇਹਨਾਂ ਬਾਰੇ ਸਾਨੂੰ ਦੱਸਿਆ ਹੀ ਨਹੀਂ ਜਾ ਰਿਹਾ, ਜਿਨ੍ਹਾਂ ਦੇ ਨਾਲ ਅਸੀਂ ਡੇਲੀ ਡੀਲ ਕਰਨਾ, ਹੈ ਨਾ। ਤਾਂ ਇੱਕ ਸਟੂਡੈਂਟ ਦੀ ਲਾਈਫ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਇਹੀ ਹੁੰਦੀ ਹੈ ਵੀ ਰਿਜੈਕਸ਼ਨ ਜੇ ਉਹ ਸਟੂਡੈਂਟ ਲਾਈਫ ਦੇ ਵਿੱਚ ਸਿੱਖ ਗਿਆ ਤਾਂ ਉਹ ਜ਼ਿੰਦਗੀ ਦੇ ਵਿੱਚ ਵੀ ਅੱਗੇ ਕਾਮਯਾਬ ਹੋ ਜਾਊਗਾ, ਹੈ ਨਾ, ਕਿਉਂਕਿ ਜ਼ਿੰਦਗੀ ਦੇ ਵਿੱਚ ਤਾਂ ਅੱਗੇ ਬਹੁਤ ਜ਼ਿਆਦਾ ਰਿਜੈਕਸ਼ਨਸ ਮਿਲਣੀਆਂ ਨੇ, ਬਹੁਤ ਜ਼ਿਆਦਾ ਫੇਲੀਅਰਸ ਮਿਲਣੀਆਂ ਨੇ, ਹੈ ਨਾ। ਤਾਂ ਕਿਤੇ ਨਾ ਕਿਤੇ ਨਾ ਮਤਲਬ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਸਕੂਲਾਂ ਨੂੰ, ਪੇਰੈਂਟਸ ਨੂੰ, ਟੀਚਰਸ ਨੂੰ ਇਹ ਸੋਚਣਾ ਚਾਹੀਦਾ ਵੀ ਬੱਚਿਆਂ ਨੂੰ ਮਤਲਬ ਜਿਹੜੀ ਫੋਰਮਲ ਐਜੂਕੇਸ਼ਨ ਦੇ ਰਹੇ ਹਾਂ ਉਹ ਤਾਂ ਦੇ ਹੀ ਰਹੇ ਹਾਂ, ਨਾਲ ਘੱਟੋ ਘੱਟ ਨਾ ਸਾਨੂੰ ਮੋਰਲ ਐਜੂਕੇਸ਼ਨ ਦੇਣੀ ਜ਼ਰੂਰੀ ਹੈ ਅੱਜ ਦੇ ਟਾਈਮ 'ਚ, ਕਿਉਂਕਿ ਫੇਲੀਅਰਸ, ਰਿਜੈਕਸ਼ਨਸ ਇਹ ਚੀਜ਼ਾਂ ਨਾ ਕਿਤੇ ਨਾ ਕਿਤੇ ਹਾਵੀ ਹੋ ਰਹੀਆਂ ਨੇ ਅੱਜ ਕੱਲ੍ਹ ਦੇ ਛੋਟੇ ਬੱਚਿਆਂ ਦੇ ਉੱਪਰ, ਹੈ ਨਾ। ਤਾਂ ਚਲੋ ਅਸੀਂ ਤਾਂ ਇਸ ਚੀਜ਼ ਦੇ ਵਿੱਚੋਂ ਅੱਗੇ ਹੋ ਕੇ, ਹੈ ਨਾ, ਇਹ ਚੀਜ਼ਾਂ ਹੌਲੀ ਹੌਲੀ ਜ਼ਿੰਦਗੀ ਦੇ ਨਾਲ ਹੀ ਜਿਵੇਂ ਤਜਰਬੇ ਕਰਦੇ ਗਏ ਸਿੱਖੀ ਜਾਂਦੇ ਹਾਂ, ਪਰ ਕਿਤੇ ਨਾ ਕਿਤੇ ਨਾ ਛੋਟੇ ਬੱਚਿਆਂ ਦੇ ਵਿੱਚ ਹੁਣ ਇਹ ਚੀਜ਼ ਦੀ ਕਮੀ ਹੈ। ਤਾਂ ਉਹ ਕਮੀ ਨੂੰ ਪੂਰਾ ਕਰਨ ਵਾਸਤੇ ਸਾਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਜੇ ਮਤਲਬ 20 ਤੋਂ ਲੈਸ, ਮਤਲਬ 18 ਲੈਸ ਜਾਂ ਕੋਈ ਵੀ ਛੋਟੇ ਬੱਚੇ 20 ਸਾਲ ਤੋਂ ਘੱਟ ਦੀ ਉਮਰ ਵਾਲੇ ਮੈਨੂੰ ਸੁਣ ਰਹੇ ਆ, ਤਾਂ ਉਹ ਇਸ ਚੀਜ਼ ਨੂੰ ਸਮਝ ਲੈਣ ਵੀ ਜ਼ਿੰਦਗੀ ਦੇ ਵਿੱਚ ਫੇਲੀਅਰ, ਜ਼ਿੰਦਗੀ ਦੇ ਵਿੱਚ ਰਿਜੈਕਸ਼ਨਸ, ਓਬਜੈਕਸ਼ਨਸ, ਇਹ ਸਭ ਕੁਛ ਮਿਲੂਗਾ। ਮੇਨ ਗੱਲ ਆ ਵੀ ਤੁਸੀਂ ਇਸ ਚੀਜ਼ ਦੇ ਨਾਲ ਡੀਲ ਕਿਵੇਂ ਕਰਨਾ। ਤਾਂ ਇਹ ਸਾਰੇ ਕਾਸੇ ਨਾਲ ਡੀਲ ਕਰਨਾ ਸਿੱਖੋ। ਭੱਜਣ ਨਾਲ ਕੋਈ ਹੱਲ ਨਹੀਂ, ਹੈ ਨਾ। ਜਿਹੜਾ ਮਤਲਬ ਕਹਿ ਲਓ ਵੀ ਖੁਦਕੁਸ਼ੀ ਕਰਨਾ, ਉਹ ਭੱਜਣਾ ਹੀ ਹੋ ਗਿਆ। ਤਾਂ ਭੱਜਣ ਦਾ ਕੋਈ ਹੱਲ ਨਹੀਂ, ਰਿਜੈਕਸ਼ਨ ਨੂੰ ਫੇਸ ਕਰਨਾ ਸਿੱਖੀਏ।